ਲਓ ਜੀ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ ਪੰਜਾਬ ਦੀ ਸੋਹਣੀ ਸਵੇਰ ਹੈ। ਅੱਜ ਤਰੀਕ ਤਕਰੀਬਨ 29 ਹੈ ਤੇ ਧੁੰਦ ਪੈਣੀ ਸ਼ੁਰੂ ਹੋ ਗਈ ਹੈ, ਥੋੜ੍ਹੀ ਬਹੁਤ ਧੁੰਦ ਪੈ ਗਈ ਹੈ, ਠੰਡ ਤੇ ਵਧੇਗੀ। ਜਿਨ੍ਹਾਂ ਕਰਕੇ ਇਹ ਵੀਡੀਓ ਬਣਾ ਰਹੇ ਹਾਂ, ਉਹਨਾਂ ਤਿੰਨ ਬੰਦਿਆਂ ਦੀਆਂ ਕਰਤੂਤਾਂ, ਭਈਆਂ ਦੀਆਂ ਕਰਤੂਤਾਂ, ਮੈਨੂੰ ਲੱਗਦਾ ਕਿ ਸਾਨੂੰ ਕੱਲ੍ਹ ਦੇ ਟਾਈਮ ਦੇ ਵਿੱਚ ਤਿੰਨ ਘਟਨਾਵਾਂ ਵਾਪਰੀਆਂ ਜੀ, ਪਟਿਆਲਾ, ਫਗਵਾੜਾ ਔਰ ਇੱਕ ਮੇਰੇ ਖਿਆਲ ਇੱਥੇ ਆ ਨਵਾਂ ਸ਼ਹਿਰ, ਨਵਾਂ ਸ਼ਹਿਰ, ਹਾਂ। ਪਹਿਲੀ ਘਟਨਾ ਨਵਾਂ ਸ਼ਹਿਰ ਦੀ ਇਹ ਹੈ ਕਿ ਛੋਟੀ ਬੱਚੀ ਘਰ ਇਕੱਲੀ ਸੀਗੀ ਕਿਸੇ ਪਿੰਡ ਦੇ ਵਿੱਚ, ਭਈਆ ਕੁੱਤਾ ਜਿਹੜਾ ਏ ਨਜ਼ਰ ਰੱਖੀ, ਦੇਖ ਕੇ ਅੰਦਰ ਵੜ ਗਿਆ। ਪਰ ਚਲੋ ਗੁਆਂਢੀ ਤਗੜੇ ਸੀਗੇ, ਉਹਨਾਂ ਨੇ ਵੀ ਨਜ਼ਰ ਰੱਖੀ ਹੋਈ ਸੀਗੀ ਕਿ ਬੱਚੀ ਘਰ ਇਕੱਲੀ ਹੈ, ਤੇ ਉਹਨਾਂ ਭਈਆ ਫੜ ਕੇ ਕੁੱਟਿਆ ਤੇ ਨਾਲੇ ਫਿਰ ਪੁਲਿਸ ਨੂੰ ਦੇ ਦਿੱਤਾ। ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਹੈ, ਇਹੋ ਜਿਹੇ ਦਾ ਇੱਕ ਵਾਰੀ ਸੀਆਈਏ ਸਟਾਫ ਲੈ ਜਾਓ, ਤਸੱਲੀ ਕਰਾ ਦਿਓ, ਗਾਂਹ ਤੋਂ ਇਹਨਾਂ ਦੀਆਂ ਪੀੜ੍ਹੀਆਂ ਯਾਦ ਰੱਖਣ। ਕੁੱਟਮਾਰ ਜਿਹੜੀ ਥਾਣੇ ਦੀ ਅਲੱਗ ਹੁੰਦੀ ਹੈ, ਚੌਂਕੀ ਦੀ ਅਲੱਗ ਹੁੰਦੀ ਹੈ, ਸੀਆਈਏ ਸਟਾਫ ਦੀ ਅਲੱਗ ਹੁੰਦੀ ਹੈ। ਬੇਨਤੀ ਹੈ ਹੱਥ ਜੋੜ ਕੇ ਬੀਬੀ ਖੰਨੇ ਵਾਲੀ ਨੂੰ ਵੀ ਕਿ ਜੇ ਤੁਹਾਡੇ ਕੋਈ ਵੀਰ ਭਰਾ ਇੱਦਾਂ ਦੀ ਹਰਕਤ ਕਰਦੇ ਫੜੇ ਜਾਣ, ਜਿਨ੍ਹਾਂ ਦੀ ਤੁਸੀਂ ਸਪੋਰਟ ਕਰ ਰਹੇ ਸੀਗੇ, ਤੇ ਉਹਨਾਂ ਨੂੰ ਇੱਕ ਵਾਰੀ ਸੀਆਈਏ ਸਟਾਫ ਜ਼ਰੂਰ ਵਿਖਾਇਆ ਜਾਵੇ। ਅੱਛਾ ਜੀ, ਉਹਨਾਂ ਨੇ ਥਾਣੇ ਨੂੰ ਦੇ ਦਿੱਤਾ ਮਾਰ ਕੁੱਟ ਕਰਕੇ, ਹੁਣ ਦੇਖੋ ਉਹਦਾ ਕੀ ਬਣਦਾ। ਨੰਬਰ 2 ਘਟਨਾ ਜੀ ਪਟਿਆਲੇ ਦੀ। ਪਟਿਆਲੇ ਦੇ ਵਿੱਚ ਇੱਕ 10 ਸਾਲ ਦੀ ਬੱਚੀ, 10 ਸਾਲ ਦੀ ਬੱਚੀ ਦੇ ਨਾਲ ਭਈਏ ਨੇ ਇਹੋ ਜਿਹਾ ਘਿਨਾਉਣਾ ਅਪਰਾਧ ਕੀਤਾ ਜੀ। ਉਹ ਭਈਆ ਵੀ ਫੜ ਲਿਆ, ਫੜ ਕੇ ਅਗਲਿਆਂ ਫਿਰ ਬੰਨ੍ਹਿਆ ਰੁੱਖ ਦੇ ਨਾਲ ਤੇ ਕੁੱਟਮਾਰ ਕੀਤੀ ਉਹਦੀ ਤੇ ਪੁਲਿਸ ਨੂੰ ਫੜਾ ਦਿੱਤਾ। ਮੈਂ ਤੁਹਾਨੂੰ ਇੱਕੋ ਗੱਲ ਦੱਸਦਾ ਕਿ ਜੇ ਭਈਏ ਨੂੰ ਰੁੱਖ ਦੇ ਨਾਲ ਬੰਨ੍ਹਣਾ ਏ ਤੇ ਬੰਨ੍ਹੋ ਇਸ ਤਰੀਕੇ ਨਾਲ ਕਿ ਉਹਦੇ ਪੈਰ ਨਾ ਥੱਲੇ ਲੱਗਣ। ਚਾਹੇ ਸਿੰਪਲ ਹੀ ਉਹਦੀਆਂ ਬਾਹਾਂ ਜਿਹੜੀਆਂ ਉੱਪਰ ਕਰਕੇ ਤੇ ਫਿਰ ਰੱਸਾ ਪਾ ਕੇ ਤਾਂਹ ਨੂੰ ਚੁੱਕ ਲਓ, ਪੈਰ ਥੱਲਿਓਂ ਜ਼ਮੀਨ ਤੋਂ ਕਮ ਸੇ ਕਮ ਹੀ ਉਹਦੇ 6-6 ਇੰਚ ਤਾਂਹ ਹੋਣੇ ਚਾਹੀਦੇ, ਥੱਲੇ ਪੈਰ ਨਾ ਲੱਗਣ, ਕਿਉਂਕਿ ਥੱਲੇ ਪੈਰ ਲੱਗਦੇ ਆ ਤੇ ਬੰਦੇ ਨੂੰ ਸਪੋਰਟ ਰਹਿੰਦੀ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ ਉਹਨੂੰ। ਇਸ ਕਰਕੇ ਉਹਦੇ 6 ਇੰਚ ਪੈਰ ਤਾਂਹ ਚੁੱਕ ਲਓ, ਤੇ ਜੇ ਨਹੀਂ ਤਾਂ ਬੰਨ੍ਹੋ ਫਿਰ ਉਹਨੂੰ ਜਿੱਦਾਂ ਮੋਰ ਬਣਾਈਦਾ। ਮੋਰ ਕਿੱਦਾਂ ਬਣਾਈਦਾ ਕਿ ਭਈਏ ਦੀਆਂ ਪਿਛਲੀਆਂ ਲੱਤਾਂ ਜਿਹੜੀਆਂ ਨੇ, ਉਹ ਪਿਛਲੀਆਂ ਲੱਤਾਂ ਕਹਿ ਰਿਹਾ, ਮਤਲਬ ਭਈਏ ਦੇ ਹੱਥ ਪਿੱਛੇ ਨੂੰ ਬੰਨ੍ਹ ਕੇ ਤੇ ਲੱਤਾਂ ਵੀ ਉਹਦੀਆਂ ਘੁਮਾ ਕੇ ਪਿੱਛੇ ਨੂੰ ਯੂ ਬਣਾ ਕੇ ਤੇ ਉਹਦੇ ਹੱਥਾਂ ਨਾਲ ਜੋੜ ਦੇਣੀਆਂ, ਵਿੱਚ ਡੰਡਾ ਫਸਾ ਲੈਣਾ ਇੱਕ।
ਫਸਾ ਕੇ ਡੰਡਾ, ਉਹੀ ਰੱਸਾ ਜਿਹੜਾ ਹੱਥਾਂ ਨੂੰ ਬੰਨ੍ਹਿਆ, ਰੱਸਾ ਥੋੜ੍ਹਾ ਲੰਮਾ ਲੈਣਾ ਤੇ ਉਹੀ ਉਹਦੇ ਪੈਰਾਂ ਨੂੰ ਪਾ ਕੇ ਤੇ ਡੰਡੇ ਦੇ ਵਿੱਚੋਂ ਦੀ ਪਾ ਕੇ ਤੇ ਘੁਮਾ ਦੇਣਾ ਇੱਕ ਵਾਰੀ, ਇੱਕ ਦੋ ਵੱਟ ਦੇ ਦੇਣੇ, ਮਤਲਬ ਸਰੀਰ ਨੂੰ ਤੀਰ ਕਮਾਨ ਬਣਾ ਦੇਣਾ। ਬਣਾ ਕੇ ਰੁੱਖ ਦੇ ਉੱਤੋਂ ਦੀ ਸੁੱਟੋ ਰੱਸਾ, ਥੱਲਿਓਂ ਤਕਰੀਬਨ ਉਹਨੂੰ 6-7 ਇੰਚ ਤਾਂਹ ਚੁੱਕ ਲਓ ਤੇ ਸੱਟਾਂ ਮਾਰੋ ਫਿਰ ਉਹਦੀਆਂ ਤਲੀਆਂ ਦੇ ਵਿੱਚ। ਜੇ ਕਿਸੇ ਚੰਗੇ ਭਲੇ ਬੰਦੇ ਨੇ ਵੀ ਦੋ ਜਾਂ ਤਿੰਨ ਸੱਟਾਂ ਮਾਰਤੀਆਂ ਨਾ ਉਹਦੇ ਪੈਰਾਂ ਦੇ ਤਲੀਆਂ ਦੇ ਵਿੱਚ, ਤੇ ਉਹ ਭਈਆ ਸਾਰੀ ਉਮਰ ਲਈ ਨਕਾਰਾ ਹੋ ਜਾਏਗਾ। ਪਹਿਲੀ ਗੱਲ ਤਾਂ ਇਹ ਕਿ ਉਹਦੇ ਗੋਡਿਆਂ ਦੇ ਜੁਆਇੰਟ ਖਿੱਚੇ ਜਾਣਗੇ, ਉਹਦੇ ਗਿੱਟਿਆਂ ਦੇ ਜੁਆਇੰਟ ਖਿੱਚੇ ਜਾਣਗੇ, ਉਹ ਤੁਰ ਨਹੀਂ ਸਕਦਾ। ਦੂਜਾ, ਜਦੋਂ ਉਹਦੀਆਂ ਸੱਟਾਂ ਉਹਦੇ ਪਹੁੰਚਣਗੀਆਂ ਨਾ ਦਿਮਾਗ ਤੱਕ, ਤੇ ਦਿਮਾਗ ਹਿੱਲ ਜਾਂਦਾ ਇੱਕ ਵਾਰੀ। ਤੀਸਰੀ ਕਹਾਣੀ ਇਹਨਾਂ ਕੁੱਤਿਆਂ ਬੰਦਿਆਂ ਦੀ ਇੰਨੀ ਕੁ ਮਾੜੀ ਹੈ ਕਿ ਮੈਂ ਤੁਹਾਨੂੰ ਸ਼ਬਦਾਂ ਦੇ ਵਿੱਚ ਦੱਸ ਨਹੀਂ ਸਕਦਾ, ਕਿਉਂਕਿ ਇਹ ਵੀਡੀਓ ਪਤਾ ਨਹੀਂ ਕਿਸੇ ਭੈਣ ਦੇ ਸਾਹਮਣੇ ਚਲੀ ਜਾਣੀ ਹੈ, ਕਿਸੇ ਮਾਂ ਦੇ ਸਾਹਮਣੇ ਚਲੀ ਜਾਣੀ ਹੈ, ਕਿਸੇ ਬੱਚੇ ਦੇ ਸਾਹਮਣੇ ਚਲੀ ਜਾਣੀ ਹੈ, ਪਰ ਦੱਸਣਾ ਬਹੁਤ ਜ਼ਰੂਰੀ ਹੈ ਜੀ। ਫਗਵਾੜੇ ਬੱਸ ਦੇ ਵਿੱਚ ਭਈਆ ਚੜ੍ਹਿਆ, ਬੱਸ ਦੇ ਵਿੱਚ ਭੀੜ ਸੀਗੀ ਤੇ ਇੱਕ ਭੈਣ ਖਲੋਤੀ ਸੀਗੀ। ਗੰਦੇ ਇਨਸਾਨ ਨੇ ਨਹੀਂ ਦੇਖਿਆ ਕਿ ਮੈਂ ਕਿੱਥੇ ਖੜ੍ਹਾ, ਮੈਂ ਕੀ ਕਰਨ ਲੱਗਾ। ਬੱਸ ਦੇ ਵਿੱਚ ਭੀੜ ਹੋਣ ਦੀ ਵਜ੍ਹਾ ਦੇ ਨਾਲ ਜਦੋਂ ਸਰੀਰ ਨਾਲ ਸਰੀਰ ਟੱਚ ਹੋਇਆ ਤੇ ਭਈਏ ਨੇ ਏਡੀ ਗੰਦੀ ਹਰਕਤ ਕੀਤੀ, ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਤੇ ਉਹਨਾਂ ਦੇ ਨਾਲ ਲਾ ਤਾ, ਨਾਲ ਲਾ ਤਾ। ਬੱਸ ਚੱਲਦੀ ਰਹੀ, ਭਈਆ ਆਪਣੀ ਗੰਦੀ ਹਰਕਤ ਕਰਦਾ ਰਿਹਾ। ਉਹ ਭੈਣ ਨੇ ਇੱਕ ਦੋ ਵਾਰੀ ਧੱਕੇ ਵੀ ਮਾਰੇ, ਉਹਨੂੰ ਰੋਕਿਆ ਵੀ, ਬੇਟੀ ਵਿਚਾਰੀ ਜਾਂ ਭੈਣ ਸਾਡੀ ਜਿਹੜੀ ਹੈ, ਉਹ ਆਪਣੀ ਇੱਜ਼ਤ ਦੇ ਮਾਰੇ ਚੁੱਪ ਰਹੀ ਕਿ ਮੈਂ ਰੌਲੀ ਪਾਊਂਗੀ ਤੇ ਕੀ ਹੋਏਗਾ, ਪਰ ਇਸ ਗੰਦੇ ਇਨਸਾਨ ਨੂੰ ਸ਼ਰਮ ਨਹੀਂ ਆਈ। ਅਖੀਰ ਉਹ ਬੋਲੀ, ਪਰ ਬੋਲੀ ਉਦੋਂ ਜਦੋਂ ਭਈਏ ਦਾ ਸਪਰਮ ਜਿਹੜਾ ਹੈ ਉਹਦੇ ਕੱਪੜਿਆਂ ਦੇ ਉੱਤੇ ਪੈ ਗਿਆ। ਦੇਖ ਲਓ, ਬੋਲਣ ਲੱਗਿਆਂ ਸ਼ਰਮ ਆਉਂਦੀ ਹੈ, ਦੱਸਣ ਲੱਗਿਆਂ ਸ਼ਰਮ ਆਉਂਦੀ ਹੈ, ਪਰ ਉਹ ਇਨਸਾਨ ਨੇ ਜਿਹੜੀ ਕਰਤੂਤ ਕੀਤੀ, ਉਹਨੂੰ ਇੰਨੀ ਸ਼ਰਮ ਨਹੀਂ ਆਈ ਕਿ ਮੈਂ ਬੱਸ ਦੇ ਵਿੱਚ ਖੜ੍ਹਾ ਹਾਂ, ਮੈਂ ਸਫ਼ਰ ਕਰ ਰਿਹਾ, ਇਹ ਕਿਸੇ ਦੀ ਭੈਣ ਹੈ, ਕਿਸੇ ਦੀ ਧੀ ਹੈ ਜਾ ਰਹੀ ਹੈ ਜਿਹੜੀ, ਉਹਦੀ ਵੀ ਮਜਬੂਰੀ ਹੋਏਗੀ ਜਿਹੜੀ ਬੱਸ ਦੇ ਵਿੱਚ ਜਾਂਦੀ ਹੈ, ਨਹੀਂ ਤੇ ਅੱਜ ਕੱਲ੍ਹ ਬੱਸਾਂ ਦੇ ਵਿੱਚ ਜਾਂਦਾ ਕਿਹੜਾ। ਇਹ ਕਰਤੂਤ ਕੀਤੀ ਉਹਨੇ। ਫਿਰ ਵਿਚਾਰੀ ਨੇ ਥੋੜ੍ਹਾ ਬਹੁਤ ਲੋਕਾਂ ਨੂੰ ਕਿਹਾ, ਰੌਲੀ ਪਾਈ। ਉਹਨਾਂ ਨੇ ਫੜ ਕੇ ਬੱਸ ਤੋਂ ਥੱਲੇ ਲਾਹ ਲਿਆ, ਮਾਰੀਆਂ ਜੁੱਤੀਆਂ ਜੀ। ਜੁੱਤੀਆਂ ਮਾਰ ਕੇ ਤੇ ਪੁਲਿਸ ਦੇ ਹਵਾਲੇ ਕਰਤਾ। ਰਿਪੋਰਟਰ ਉੱਥੇ ਆਇਆ, ਰਿਪੋਰਟਰ ਨੇ ਇਹ ਕੰਜਰ ਸਬੂਤ ਮੰਗਦੇ ਨੇ। ਅਗਲੀ ਨੇ ਫਿਰ ਸਬੂਤ ਦਿੱਤਾ, ਉਹਨੇ ਵਿਚਾਰੀ ਨੇ ਜਿਹੜੇ ਕੱਪੜੇ ਪਾਏ ਹੋਏ ਸੀਗੇ ਜਿਨ੍ਹਾਂ ਤੇ ਸਪਰਮ ਡਿੱਗਾ, ਉਹਨੇ ਉਹ ਦਿਖਾਏ, ਸਾਰਾ ਹੀ ਉਹਨੇ ਬੇੜਾ ਗਰਕ ਕੀਤਾ ਹੋਇਆ। ਦੱਸੋ ਕੀ ਕਰੀਏ ਇਹਨਾਂ ਦਾ? ਇਹਨਾਂ ਦਾ ਇਲਾਜ ਇੱਕੋ ਹੀ ਹੈ, ਇਹਨਾਂ ਨੂੰ ਵੱਢ ਦਿਓ, ਮਾਰ ਕੇ ਸੁੱਟ ਦਿਓ। ਇਹੋ ਜਿਹਾ ਬੰਦਾ ਕੋਈ ਐਸੇ ਬੰਦੇ ਦੀ ਲੋੜ ਨਹੀਂ। ਕਮਾਲ ਹੋ ਗਈ ਯਾਰ, ਸਾਡਾ ਕਾਨੂੰਨ ਜਿਹੜਾ ਇੰਨਾ ਥੱਲੇ ਗਿਰ ਗਿਆ ਕਿ ਇਹੋ ਜਿਹੀ ਹਰਕਤ ਕਰਨ ਵਾਲੇ ਬੰਦੇ ਨੂੰ ਫਿਰ 2-4 ਸਾਲ ਸਜ਼ਾ ਦੇ ਕੇ ਤੇ ਛੱਡ ਦਿੰਦੇ ਨੇ। ਅਵਲ ਤੇ ਪਰੋਲ ਹੀ ਦੇ ਦਿੰਦੇ ਨੇ, ਜ਼ਮਾਨਤ ਹੀ ਦੇ ਦਿੰਦੇ ਨੇ ਵੀ ਜਾ, ਜਾ ਕੇ ਹੋਰ ਕਾਰੇ ਕਰ, ਕੋਈ ਗੱਲ ਨਹੀਂ, ਫੇਰ ਆ ਜਾਈਂ। ਇਹ ਸਾਡੇ ਦੇਸ਼ ਦਾ ਕਾਨੂੰਨ ਹੈ ਜੀ, ਇੰਨੀ ਗੰਦੀਆਂ ਹਰਕਤਾਂ। ਕੱਲ੍ਹ ਨੂੰ ਫੇਰ ਮਿਲਾਂਗੇ ਜੀ, ਮਿਹਰਬਾਨੀ, thank you.